ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਦੋ ਝੋਟੀਆਂ ਆ ਗਈਆਂ ਵੀਰੇ, ਚੰਗੇ ਰਿਕਾਰਡ ਵਾਲੀਆਂ ਨੇ, ਘਰ ਦੇ ਪਾਲੇ ਪਸ਼ੂ ਆ ਵੀਰ ਕੋਲੇ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਬਸ ਠੀਕ ਠਾਕ ਵੀਰ ਜੀ, ਤੁਸੀਂ ਸੁਣਾਓ ਕਿਵੇਂ?
ਵਧੀਆ ਵੀਰ ਜੀ, ਵਧੀਆ। ਵੀਰ ਜੀ, ਨਾਂ ਦੱਸਿਓ ਆਪਣਾ।
ਰਣਜੀਤ ਸਿੰਘ ਮੇਰਾ ਨਾਮ, ਰਾਣਾ ਵੈਸੇ।
ਠੀਕ ਹੈ ਜੀ।
ਹਾਂਜੀ।
ਤਾਂ ਪਿੰਡ ਵੀਰ ਜੀ?
ਮੀਰਾਂਕੋਟ ਕਲਾਂ।
ਮੀਰਾਕੋਟ ਕਲਾਂ, ਜ਼ਿਲ੍ਹਾ ਅੰਮ੍ਰਿਤਸਰ ਆ ਗਿਆ ਆਪਣਾ,
ਹਾਂਜੀ। ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ।
ਤਹਿਸੀਲ ਵੀ ਅੰਮ੍ਰਿਤਸਰ।
ਹਾਂਜੀ।
ਤਾਂ ਫੋਨ ਨੰਬਰ ਵੀਰੇ ਬੋਲਿਓ।
ਚੁਰਾਸੀ ਦੋ ਸਤੱਤਰ ਪਚਵੰਜਾ ਸੱਤ ਇਕਹੱਤਰ।
ਠੀਕ ਹੈ ਜੀ।
ਹਾਂਜੀ।
ਤਾਂ ਆਪਣੇ ਘਰ ਦੇ ਪਸ਼ੂ ਆ ਪਾਲੇ ਹੋਏ ਹਨ ਜੀ?
ਹਾਂਜੀ ਵੀਰ ਜੀ, ਹਾਂਜੀ।
ਠੀਕ ਹੈ ਜੀ। ਤਾਂ ਇਹ ਗੱਭਣਾ ਦੋਵੇਂ ਵੀਰੇ?
ਹਾਂਜੀ ਹਾਂਜੀ ਵੀਰ ਜੀ, ਇਹ ਹਫ਼ਤਾ ਕੁ ਲੈਂਦੀ ਆ, ਦਸ ਦਿਨ ਕੱਢ ਜੂ ਮੈਂ। ਉਹ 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 ਪੈਂਤੀ ਕੁ ਦਿਨ ਲੈਂਦੀ ਹੈ, ਇੱਕ ਮਹੀਨਾ ਪੰਜ ਸੱਤ ਦਿਨ ਉੱਤੇ ਲੈ ਜੂਗੀ।
ਇੱਕ ਇੱਕ ਹਫਤਾ। ਅੱਛਾ, ਉਹ ਇੱਕ ਮਹੀਨਾ ਲੈ ਜੂਗੀ ਹਜੇ।
ਹਾਂਜੀ।
ਠੀਕ ਹੈ ਵੀਰੇ। ਤਾਂ ਇਹਦੇ ਬਾਰੇ ਦੱਸੀ ਇਹਦਾ ਵੀਰੇ, ਕਿੰਨੇ ਦਿਨ ਬਾਕੀ ਨੇ ਇਹਦੇ ਹੁਣ?
ਇਹਦੇ ਵੀਰ ਜੀ ਦਸ ਦਿਨ ਇਮਾਨਦਾਰੀ ਨਾਲ ਲੈ ਜੂਗੀ ਇਹ।
ਦਿਨ ਦਸ ਬਾਕੀ ਨੇ।
ਹਾਂਜੀ।
ਠੀਕ ਆ। ਤਾਂ ਵੀਰੇ ਕਿੱਡੀ ਝੋਟੀ ਮੈਂ ਰਿਕਾਰਡ ਕੀ ਸੀ ਇਹਦਾ?
ਵੀਰ ਜੀ, ਪਹਿਲੇ ਸੂਏ ਨੇ ਸੋਲਾਂ ਲੀਟਰ ਦੁੱਧ ਕੱਢਿਆ, ਦੂਜੇ ਸੂਏ ਨੇ ਅਠਾਰਾਂ ਲੀਟਰ ਦੁੱਧ ਕੱਢਿਆ ਸਾਡੇ ਕੋਲ, ਸਾਡੀ ਆਮ ਆਪਣੀ ਨਾਰਮਲ ਸੇਵਾ ਤੇ।
ਨੋਰਮਲ ਸੇਵਾ ਤੇ।
ਹਾਂਜੀ।
ਤਾਂ ਐਰ ਕੀ ਤੀਸਰਾ ਸੂਆ ਸੂਣਾ ਇਹਨੇ?
ਹਾਂਜੀ, ਤੀਜਾ ਸੂਆ ਸੂਣਾ।
ਠੀਕ ਆ। ਤੇ ਇਹਦੇ ਕਿੰਨੇ ਦਿਨ ਬਾਕੀ ਦੱਸਿਆ ਵੀਰੇ?
ਵੀਰ ਜੀ ਦਸ ਦਿਨ।
ਦਿਨ ਦਾ। ਹਾਂ, ਠੀਕ ਆ।
ਹਾਂਜੀ।
ਤਾਂ ਵੀਰੇ ਇਹਦਾ ਤੋਰਾ ਵਿਖਾਈਏ ਹੁਣ, ਚੈੱਕ ਕਰਾਈਏ।
ਲਓ ਜੀ।
ਵੇਖੋ ਵੀਰ, ਚੰਗੇ ਰਿਕਾਰਡ ਵਾਲੀ ਆ, ਤੀਸਰਾ ਸੂਆ ਵੀਰ ਕਹਿੰਦਾ ਸੂਣੀ ਆ। ਤਾਂ ਦੁੱਧ ਦਾ ਵੀਰ ਜੀ ਨੇ ਦੱਸਿਆ ਅਠਾਰਾਂ ਕਿਲੋ ਦੀ ਇਹਨੇ ਚਵਾਈ ਕਰਾਈ ਆ। ਤਾਂ ਬਾਕੀ ਵੀਰੇ ਹਜੇ ਦਿਨ ਦਸ ਬਾਕੀ ਨੇ।
ਜਿਹਨੇ ਵੀ ਮਤਲਬ ਆਪਾਂ ਗਰੰਟੀ ਲਿਖ ਕੇ ਦੇਣ ਨੂੰ ਤਿਆਰ ਆ ਜਿਹੜੀ ਮੈਂ ਵਾਂ।
ਬਿਲਕੁਲ। ਬਾਕੀ ਵੀਰੇ ਕੱਦ ਕਾਠ ਫੁੱਲ ਆ, ਵਜਨ ਵਜਨ ਬਹੁਤ ਜ਼ਿਆਦਾ ਆ। ਤਾਂ ਬਾਕੀ ਚੈੱਕ ਕਰ ਲਓ ਪਿੱਠ ਪੁੜਾ, ਤਾਂ ਕੱਦ ਕਾਠ ਬਹੁਤ ਜ਼ਿਆਦਾ। ਤਾਂ ਬਾਕੀ ਵੀਰੇ ਲੇਵਾ ਲੂਆ ਚੰਗਾ ਘੈਂਟ ਲੱਗਿਆ। ਤੋਰ ਦਿਓ ਵੀਰ ਜੀ।
ਇੱਥੇ ਕਿ ਦਸ ਦਿਨ ਲੈ ਗਈ ਮੈਂ ਨੇ ਬਾਨਾ ਬਹੁਤ ਬਾਨਾ ਵਾ
ਬਿਲਕੁਲ ਤੋਰ ਦਿਓ ਜੀ। ਵੇਖੋ ਵੀਰਿਓ, ਲੇਵੇ ਲੂਵੇ ਤੋਂ ਅੰਦਾਜ਼ਾ ਲਾ ਲਓ ਕਿੰਨਾ ਦੁੱਧ ਭਰੂਗੀ। ਦੇਣਾ ਇਹ ਵੀਰ ਜੀ ਨੇ ਦਸ ਦੱਸਿਆ ਤੇ ਅਠਾਰਾਂ ਕਿਲੋ ਦੀ ਚਵਾਈ ਇਹਨੇ ਕਰਾ ਦਿੱਤੀ ਆ।
ਵੀ ਡੰਗਰ ਕਾਫੀ ਮੇਰੇ ਕੋਲ ਪੰਦਰਾਂ ਸੋਲਾਂ ਡੰਗਰ ਆ, ਇਹਦੇ ਕਰਕੇ ਫਿਰ ਮੁਸ਼ਕਲ ਆਉਂਦੀ ਆ, ਇਕੱਲਾ ਬੰਦਾ ਕੋਈ ਬੰਦਾ ਹੈ ਨਹੀਂ ਨਾਲ।
ਠੀਕ ਹੈ ਜੀ, ਠੀਕ ਹੈ। ਤਾਂ ਵੀਰੇ ਦੇਣ ਹੈ ਦਸ ਵੀਰ ਜੀ ਨੇ ਬਾਕੀ ਦੱਸਿਆ, ਤੇ ਦੁੱਧ ਦੀ ਚਵਾਈ ਵੀ ਚੰਗੀ ਕਰਾਈ ਆ। ਤਾਂ ਫੁੱਲ ਵੀਰੇ ਕੱਦ ਵਜਣਾ, ਕਿਹੜਾ ਵੀਰ ਲਾਗੇ ਚੱਲ ਕੇ ਆਊਗਾ ਵੀਰੇ, ਤੁਸੀਂ ਛੱਡ ਕੇ ਨਹੀਂ ਜਾਂਦੇ। ਬਹੁਤ ਵੱਡੀ ਝੋਟੀ ਮੈਂ ਆ।
ਮੇਰਾ ਛੇ ਫੁੱਟ ਕੱਦ ਵਾ ਆ, ਮੈਂ ਮੇਰਾ ਛੇ ਫੁੱਟ ਕੱਦ ਵੇਖ ਲਾ ਬਿਲਕੁਲ ਮੈਂ।
ਬਿਲਕੁਲ ਬਿਲਕੁਲ ਵੀਰੇ, ਕੱਦ ਕਾਠ ਵਾਲੀ ਆ ਹਨਾ, ਫੁੱਲ ਕੱਦ ਕਾਠ ਆ ਗਿਆ ਵਾ।
ਹਾਂਜੀ।
ਐ ਵਜਨ ਵਜਨ ਵੀਰੇ ਉਹ ਫੁੱਲ ਆ ਗਿਆ। ਤਾਂ ਸਿੰਗ ਦੀ ਕੁਆਲਿਟੀ ਵੀ ਚੈੱਕ ਕਰ ਲਿਓ, ਫੇਸ ਕੁਆਲਿਟੀ ਵੀ ਚੰਗੀ ਘੈਂਟ ਆ। ਤਾਂ ਵੀਰ ਜੀ ਥਣ ਦੀ ਗੱਲ ਕਰੀਏ ਤਾਂ ਗੇਟ ਗੇਟ ਤੇ ਥਣ ਆ ਗਿਆ ਜੀ, ਐ ਨਾੜਾ ਨੂਣਾ ਵੀਰੇ ਵਾਨੇ ਤੇ ਆ। ਤੇ ਵੀਰ ਜੀ ਨੇ ਦੱਸਿਆ ਕਿ ਦਸ ਦਿਨ ਹਜੇ ਬਾਕੀ ਆ। ਤਾਂ ਦੁੱਧ ਦਾ ਰਿਕਾਰਡ ਵੀਰੇ ਚੰਗਾ ਇਹਦਾ ਹਨਾ ਜੀ।
ਤੇ ਵੀਰ ਜੀ ਮੁੱਲ ਦੀ ਗੱਲ ਕਰੀਏ ਤੇ ਕਿੰਨੇ ਦੀ ਦੇ ਦੇਣੀ ਹੈ?
ਵੀਰ ਜੀ, ਜੇ ਅਸੀਂ ਲੈਣ ਜਾਈਏ ਤਾਂ ਸਾਨੂੰ ਕਹਿੰਦੇ ਸਾਢੇ ਤਿੰਨ ਤੋਂ ਘੱਟ ਮੈਂ ਨਹੀਂ ਦੇਣੀ, ਤੇ ਬਾਕੀ ਆਪਾਂ ਤਾਂ ਢਾਈ ਲੱਖ ਰੁਪਈਆ ਮੁੱਲ ਕਰਦੇ ਜੇ ਦਾ।
ਬਿਲਕੁਲ ਢਾਈ ਕਰਦੇ।
ਹਾਂਜੀ,
ਤਾਂ ਕਿੰਨੇ ਦੀ ਵੀਰੇ ਹੁਣ ਹਾਂ ਨਾ ਪੱਕੀ ਦੇ ਦੇਣੀ ਜਿਹੜੀ?
ਵੈਸੇ ਤੁਸੀਂ ਦੱਸ ਦਿਓ ਜਿੰਨੇ ਦੀ ਕਹਿ ਦੋਗੇ ਫਿਰ।
ਬਿਲਕੁਲ ਜੀ। ਤਾਂ ਵੀਰੇ ਕਿਦਾਂ ਅਠਾਰਾਂ ਕਿਲੋ ਦੀ ਚਵਾਈ ਕਰਾਈ ਆ, ਐਰਕੀ ਵੀ ਦੁੱਧ ਚੰਗਾ ਭਰੂਗੀ ਹਨਾ,
ਹਾਂਜੀ, ਆਪਣੇ ਘਰੇ ਚੋਈ ਚੰਗਾ ਦੁੱਧ ਵੀਹ ਤੋਂ ਬਾਹਰ ਜਾਊ ਝੋਟੀ।
ਵੀਹ ਤੋਂ ਬਾਹਰ ਜਾਊਗੀ।
ਹਾਂਜੀ,
ਤਾਂ ਚੰਗੇ ਰਿਕਾਰਡ ਵਾਲੀ ਆ। ਤਾਂ ਕਿੰਨਾ ਮਾਨਤਾਨ ਵੀਰੇ ਹੋ ਜੂ? ਹਾਂ ਨਾ ਕਿੰਨੇ ਦੀ?
ਜੋ ਤੁਸੀਂ ਕਹਿ ਦੋ, ਜੋ ਤੁਸੀਂ ਕਹਿ ਦੋ।
ਨਹੀਂ ਤੁਸੀਂ ਦੱਸਣਾ ਵੀਰੇ, ਤੁਸੀਂ ਮਾਲਕ ਜੋ।
ਕਰਦੇ ਦਸ ਹਜ਼ਾਰ ਮਾਨ ਕਰ ਦੋ, ਹੋਰ ਕੀ ਆ ਇੰਨਾ
ਦੋ ਵੀਹ ਦੀ ਜਾਂਦੇ ਹੋ
ਜਾਂ ਕਰਦੇ ਯਾਰ, ਕੋਈ ਗੱਲ ਨਹੀਂ, ਜਿੱਦਾਂ ਗਿਆ ਤਾਂ ਦੋ ਵੀਹ ਦੀ ਕਰ ਦਿਓ, ਕੋਈ ਗੱਲ ਨੀ।
ਹਨਾ, ਦੋ ਵੀਹ ਦੀ। ਤਾਂ ਅਠਾਰਾਂ ਕਿਲੋ ਦੀ ਵੀਰ ਜੀ ਨੇ ਕਿਹਾ ਕਿ ਚਵਾਈ ਵੀਰ ਜੀ ਇਹ ਝੋਟੀ ਮੈਂ ਨੇ ਕਰਾਈ ਆ, ਤਾਂ ਐਰ ਕੀ ਤੀਜਾ ਸੂਆ, ਤਾਂ ਦੋ।
ਹਾਂਜੀ, ਕੋਈ ਸਾਈ ਪਾ ਦੇਵੇ, ਆਪਾਂ ਕੀ ਕਹਿੰਦੇ ਨੇ ਸੂਬੇ ਤਸੱਲੀ ਕਰਾ ਕੇ, ਇਹ ਆ ਵੀ ਹਫ਼ਤੇ ਬਾਅਦ ਦੁੱਧ ਕਰ ਆਊ ਮੈਂ।
ਕਿਆ ਬਾਤ ਹੈ ਜੀ।
ਹਾਂਜੀ
ਵੇਖੋ ਜੀ ਵੀਰ ਜੀ ਕਹਿੰਦੇ ਆ ਕਿ ਕਿਸੇ ਵੀਰ ਨੂੰ ਪਸੰਦ ਆ ਬੇਸ਼ੱਕ ਸਾਈ ਪਾ ਦੇ ਤੇ ਦੁੱਧ ਦੇ ਚਾੜ ਕੇ ਆਪਾਂ ਇਹਨੂੰ ਦੇ ਦਾਂਗੇ, ਕਿਉਂਕਿ ਸਾਨੂੰ ਉਮੀਦ ਹੈ ਇਹਦੇ ਤੇ ਹਨਾ ਵੀਰੇ, ਕਿਉਂਕਿ ਹੱਥੀਂ ਦੁੱਧ ਕੱਢਿਆ ਇਹਨੇ ਅਠਾਰਾਂ ਲੀਟਰ ਪਿਛਲੇ ਸੂਏ।
ਹਾਂਜੀ ਹਾਂਜੀ, ਪੂਰੀ ਉਮੀਦ ਆ। ਹਾਂਜੀ, ਉਹ ਲੱਸੀ ਥੋੜਾ ਵਾ ਪਲੀ ਜੁੜੀ ਮੈਂ ਵਾ।
ਬਿਲਕੁਲ ਜੀ।
ਹਾਂਜੀ
ਤਾਂ ਵੇਖੋ ਜੀ ਵੀਰ ਜੀ ਆਂਦੇ ਦੁੱਧ ਚੰਗਾ ਭਰਦੀ ਆ, ਬੇਸ਼ੱਕ ਕੋਈ ਸੂਈ ਤੇ ਲੈ ਜੇ, ਬੇਸ਼ੱਕ ਗੱਭਣ ਤੇ ਲੈ ਜੇ, ਦਿਨ ਦਸ ਬਾਕੀ ਹੈ ਜੀ ਹਨਾ ਜੀ। ਦਸ ਤੋਂ ਗਿਆਰਾਂ ਗਿਆਰਾਂ ਦਿਨ ਵੱਧ ਵੀ ਖੜ ਸਕਦੀ ਵੀਰੇ,
ਹਾਂਜੀ, ਕੋਈ ਦਿਹਾੜੀ ਇਹਨਾਂ ਦਿਹਾੜੀ ਡਾਂਗੀ ਖੜੂ, ਜ਼ਿਆਦਾ ਨਹੀਂ, ਦਸ ਤੋਂ ਬਾਰਾਂ ਦੇ ਵਿੱਚ ਵਿੱਚ ਹੀ ਆ।
ਜ਼ਿਆਦਾ।
ਅੱਠ ਵੀ ਖੜ ਸਕਦੀ ਆ, ਬਾਰਾਂ ਵੀ ਖੜ ਸਕਦੀ, ਦਸ ਵੀ।
ਬਿਲਕੁਲ ਜੀ, ਇੱਕ ਦੋ ਦਿਨ ਉੱਪਰ ਲੈ ਜੇ ਘੱਟ ਲੈ ਜੇ ਹਨਾ ਜੀ।
ਹਾਂਜੀ ਹਾਂ, ਇੱਕ ਦੋ ਦਿਨ ਉੱਪਰ ਲੈ ਜੇ ਜਾਂ ਘੱਟ ਲੈ ਜੇ, ਕਿਉਂਕਿ ਇਹ ਤਾਂ ਤੁਹਾਨੂੰ ਪਤਾ ਸਮੁੰਦਰ ਆ, ਇਹਦਾ ਤਾਂ ਪਤਾ ਥੋੜਾ ਵੀ।
ਬਿਲਕੁਲ ਸਮੁੰਦਰ, ਬਿਲਕੁਲ ਵੀਰੇ ਬਿਲਕੁਲ।
ਹਾਂਜੀ,
ਤਾਂ ਦੋ ਵੀਹ ਚੋਂ ਮਾਨਤਨ ਹੋ ਜੂ ਵੀਰੇ,
ਕੋਈ ਗੱਲ ਨਹੀਂ, ਜੋ ਜਿੱਦਾਂ ਕੋਈ ਭੈਣ ਭਰਾ ਲਾਵੇ ਫੋਨ ਕਰ ਦਾਂਗੇ ਮਾਨਤਾ।
ਕਰਦੀ ਇੱਕ ਹੀ ਗੱਲ ਇਹ ਵੀ ਪੰਦਰਾਂ ਦੀ ਜਾਣ ਦਿਓ, ਇੱਕ ਪੰਦਰਾਂ ਦੀ, ਉਹ ਦੋ ਦੋ ਪੰਦਰਾਂ ਦੀ ਸੋਰੀ।
ਨਹੀਂ ਮੇਰਾ ਵੀਰ, ਜ਼ਿਆਦਾ ਹੋ ਜਾਣਾ, ਜ਼ਿਆਦਾ ਹੋ ਜਾਣਾ ਫਿਰ, ਜ਼ਿਆਦਾ ਹੋ ਜਾਣਾ।
ਹਾਂਜੀ ਦੋ ਪੰਦਰਾਂ ਦੀ ਜ਼ਿਆਦਾ ਡਾਊਨ ਹੋਏ ਨਾ।
ਹਾਂਜੀ, ਜ਼ਿਆਦਾ ਡਾਊਨ ਹੋ ਜਾਣਾ ਕੰਮ। ਹਾਂਜੀ,
ਤਾਂ ਚਲੋ ਦੋ ਵੀਹ ਚੋਂ ਮਾਨ ਕਰ ਦਿਓ, ਕੋਈ ਵੀਰ ਫੋਨ ਲਾਵੇ।
ਕੋਈ ਨਹੀਂ, ਮੈਂ ਮਾਨਤਾਨ ਕਰ ਦਾਂਗੇ, ਜਿਹੜਾ ਕੋਈ ਭੈਣ ਭਰਾ ਖਰੀਦੂਗਾ ਮਾਨਤਾਨ ਖੁੱਲਾ ਕਰ ਦਾਂਗੇ। ਹੋਰ ਦੱਸੋ
ਠੀਕ ਹੈ। ਤਾਂ ਵੇਖੋ ਵੀਰੇ, ਵੀਰ ਕਹਿੰਦਾ ਦੋ ਵੀਹ ਚੋਂ ਮਾਨਤਨ ਖੁੱਲਾ ਹੋ ਜਿਊ। ਤਾਂ ਅਠਾਰਾਂ ਲੀਟਰ ਦੀ ਚਵਾਈ ਕਰਾ ਗਈ ਆ। ਤਾਂ ਐਰ ਕੀ ਵੇਖੋ ਤੀਸਰਾ ਸੂਆ ਵੀਰ ਜੀ ਆਂਦੇ ਵੀ ਚੰਗੀ ਉਮੀਦ ਹੈ ਕਿ ਚੰਗਾ ਦੁੱਧ ਭਰੂਗੀ। ਬਾਕੀ ਵੀਰੇ ਤੋਰਾ ਇੱਕ ਵਾਰੀ ਵਿਖਾਈਏ ਤਾਂ ਖੋਲਿਓ। ਵੇਖੋ ਵੀਰੇ ਇੱਕ ਵਾਰੀ ਤੋਰਾ ਚੈੱਕ ਕਰ ਲਿਓ, ਲੇਵਾ ਲੂਵਾ ਕਿੰਨਾ ਗਾਂ ਨੂੰ ਬਣਾਉਂਦੀ ਜਾਂਦੀ ਆ, ਉਹਨਾਂ ਪਛਾਣ ਨੂੰ ਬਣਾਉਂਦੀ ਆ।
ਵੀਰੇ?
ਤਿਆਰ ਤਿਆਰ ਹੋਈ ਤਾਂ ਵੀਰੇ?
ਪਿਛਾਂ ਤੱਕ ਆਊ, ਇੱਥੋਂ ਤੱਕ ਆਊ, ਮੈਂ ਇੱਥੋਂ ਤੱਕ।
ਅੱਛਾ ਜੀ।
ਹਾਂਜੀ
ਤਾਂ ਵੇਖੋ ਵੀਰਿਓ ਫੁੱਲ ਕੱਦ ਵਜਣਾ। ਤਾਂ ਬਾਕੀ ਇੱਕ ਵਾਰੀ ਤੋਰਾ ਤਾਰਾ ਇਹਦਾ ਫਿਰ ਚੈੱਕ ਕਰ ਲਿਓ। ਕੋਈ ਵੀਰ ਦੂਰੋਂ ਚੱਲ ਗਿਆ ਉਹ ਵੀਰਿਓ ਤੁਹਾਨੂੰ ਪਸੰਦ ਜ਼ਰੂਰ ਆਊਗੀ, ਕੋਈ ਨਿੱਕੇ ਕੱਦ ਦੀ ਨਾ ਮੰਨ ਕੇ ਚੱਲਿਓ, ਫੁੱਲ ਕੱਦ ਵਜਣਾ। ਤਾਂ ਲੇਵਾ ਲੂਵਾ ਵੀ ਚੰਗਾ ਘੈਂਟ ਲੱਗਿਆ, ਫੱਟੀਦਾਰ ਲੇਵਾ ਆ। ਬਾਕੀ ਵੀਰ ਜੀ ਨੇ ਦੱਸਿਆ ਇਹ ਕਾਫੀ ਬਣਦੀ ਆ, ਇਹ ਦਿਨ ਦਸ ਬਾਕੀ ਨੇ।
ਵੇਖੀ ਸੂਟਾ ਤਮਾਨਾ ਲਾਊ।
ਠੀਕ ਹੈ ਜੀ। ਬਹੁਤ ਵੱਡੀ ਮੈਂ ਵੀਰਿਓ, ਕੋਈ ਨਿੱਕੀ ਨਾ ਮੰਨ ਕੇ ਚੱਲ ਜਿਓ।
ਤਾਂ ਬਾਕੀ ਵੀਰੇ ਤੁਸੀਂ ਫੋਨ ਲਾ ਲਿਓ, ਵੀਰ ਕਹਿੰਦਾ ਦੋ ਵੀਹ ਚੋਂ ਮਾਨਤਾਨ ਕਰ ਦਾਂਗੇ, ਮੋੜਾਂਗੇ ਨਹੀਂ ਕਿਸੇ ਨੂੰ, ਤੁਸੀਂ ਫੋਨ ਜ਼ਰੂਰ ਲਾ ਲਿਓ। ਤਾਂ ਵੀਰ ਜੀ ਕਹਿੰਦੇ ਬੇਸ਼ੱਕ ਸਾਈ ਪਾ ਕੇ ਕੋਈ ਸੂਈ ਤੇ ਚਵਾਈ ਕਰਾ ਕੇ ਲੈ ਜੇ। ਤਾਂ ਵੇਖੋ ਵੀਰਿਓ, ਫੁੱਲ ਗਰੰਟੀਆਂ ਵੀਰ ਦੇ ਦਿੰਦੇ ਆ। ਠੀਕ ਆ ਜੀ, ਦੋ ਵੀਹ ਚੋਂ। ਤੇ ਵੀਰੇ ਆ ਦੂਜੇ ਨੰਬਰ ਤੇ ਆ ਗਈ ਝੋਟੀ, ਇਹਦਾ ਦੱਸਿਓ।
ਵੀਰ ਜੀ ਇਹਦੇ ਇੱਕ ਮਹੀਨਾ ਤੇ ਦੋ ਚਾਰ ਦਿਨ ਖੜੂਗੀ।
ਅੱਛਾ, ਇੱਕ ਮਹੀਨਾ ਬਾਕੀ ਆ।
ਹਾਂਜੀ, ਇੱਕ ਮਹੀਨਾ ਬਾਕੀ ਇਹਦਾ।
ਠੀਕ ਆ ਜੀ।
ਹਾਂਜੀ,
ਤਾਂ ਵੀਰੇ ਇਹਦਾ ਵੀ ਤੋਰਾ ਵਿਖਾਈਏ।
ਵਿਖਾ ਦੇ।
ਪਹਿਲਾ ਸੂਆ ਆ ਗਈ ਨਾ ਇਹ?
ਹਾਂਜੀ ਹਾਂਜੀ, ਮੂੰਹੋਂ ਛਿੱਗੀ ਏ।
ਇਹ ਮੂੰਹ ਛੇ ਦੰਦ ਆ।
ਹਾਂਜੀ, ਮੂੰਹੋਂ ਛੇ ਦੰਦ।
ਵੇਖੋ ਵੀਰਿਓ, ਇਹ ਵੀ ਕੱਦ ਵਜਨ ਵਾਲੀ ਆ, ਤਾਂ ਹੈ ਪਹਿਲਾ ਸੂਆ। ਸਿੰਗ ਸੁੰਗ ਦੀ ਕੁਆਲਿਟੀ ਚੰਗੀ ਘੈਂਟ ਲੱਗੀ ਆ। ਇੱਕ ਮਹੀਨਾ ਵੀਰ ਜੀ ਨੇ ਦੱਸਿਆ ਕਿ ਹਜੇ ਬਾਕੀ ਆ ਸੂਣ ਦੇ ਵਿੱਚ ਇਹਦੇ।
ਚਲੋ ਜੀ, ਇਹਨੇ ਤੁਰਨਾ ਕਾਲੀ ਤੇ ਇਹਨੇ ਨਿਕਲਣਾ ਬਾਹਰ।
ਇੱਕ ਘੁਮਾ ਲਿਓ ਕੋਈ ਨਾ। ਵੇਖੋ ਵੀਰੇ, ਥਣ ਥੁਣ ਚੰਗਾ ਹੁਣ ਤੋਂ ਹੀ, ਤਾਂ ਹਜੇ ਇੱਕ ਮਹੀਨਾ ਬਾਕੀ ਆ। ਝੋਲੀ ਝਾਲੀ ਚੰਗੀ ਆ। ਘੁਮਾ ਲਓ ਵੀਰੇ। ਹਾਂਜੀ ਵੀਰ ਜੀ, ਇਹਦੇ ਮੁੱਲ ਦੀ ਗੱਲ ਕਰੀਏ ਤੇ ਇਹ ਕਿੰਨੇ ਦੀ ਝੋਟੀ ਹੋ ਜੂ ਹੁਣ?
ਵੀਰ ਭਾਵੇਂ ਮੰਗਣ ਨੂੰ ਇੱਕ ਵੀ ਮੰਗ ਲਈਏ ਤੇ ਪੂਰੇ ਲੱਖ ਦੀ ਝੋਟੀ ਦੇ ਦਾਂਗੇ।
ਹਾਂਜੀ, ਚਲੋ ਵੀਰੇ, ਇੱਕ ਮਹੀਨਾ ਕੇ ਵੀਰ ਨੇ ਸਾਹਮਣੇ ਹਨਾ, ਤਾਂ ਮਾਨਤਾਨ ਕਰ ਦਿਓ ਲੱਖ ਚੋਂ ਵੀ।
ਹਾਂਜੀ, ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਹਿ ਦਿੰਦੇ ਜੇ
ਕਰ ਦਈਏ ਇੱਕ ਹੀ ਗੱਲ ਵੀਰੇ?
ਕਰ ਦਿਓ ਇੱਕ ਵਾਰ, ਫਿਰ ਉਦੋਂ ਥਾਂ ਨੂੰ ਨਾ ਜਾਇਓ ਜੇ।
ਨਹੀਂ ਬਹੁਤਾ ਨਹੀਂ।
ਹਾਂਜੀ,
ਹਾਂ ਨਾ, ਇੱਕ ਹੀ ਗੱਲ ਵਿੱਚ ਛੋਟ ਛੱਪਾ ਵੀਰੇ, ਨੱਬੇ ਪੂਰੇ ਦੀ।
ਕੋਈ ਗੱਲ ਨਹੀਂ, ਕਰ ਦਿਓ।
ਠੀਕ ਹੈ ਜੀ।
ਠੀਕ, ਓਕੇ।
ਤਾਂ ਵੇਖੋ ਵੀਰਿਓ, ਵੱਡੀ ਝੋਟੀ ਆ, ਕੋਈ ਇਹਨੂੰ ਨਿੱਕੀ ਵੀ ਨਾ ਮੰਨ ਕੇ ਚੱਲ ਜਿਓ। ਫੁੱਲ ਕੱਦ ਵਜਣਾ, ਸਿੰਗ ਸੁੰਗ ਦੀ ਕੁਆਲਿਟੀ ਚੰਗੀ ਘੈਂਟ ਲੱਗੀ ਆ। ਤਾਂ ਪਹਿਲਾ ਸੂਆ ਹਜੇ ਸੂਣੀ ਆ, ਥਣ ਥੂਣ ਦੀ ਕੁਆਲਿਟੀ ਵੀ ਚੰਗੀ ਲੱਗੀ ਆ। ਬਾਕੀ ਵੀਰੇ ਪਲ ਜੋਲ ਬਹੁਤ ਜ਼ਿਆਦਾ। ਤਾਂ ਵੀਰੇ ਕਿੱਦਾਂ ਜੇ ਕੋਈ ਦੋਵੇਂ ਪਸ਼ੂ ਪਾਲੇ ਤਾਂ ਜੋੜਾ ਹੀ ਪਾਲੇ ਕਿੱਦਾਂ, ਬਹੁਤ ਮਾਨਤਾਨ ਹੋ ਜੂ ਵੀਰੇ?
ਕੋਈ ਗੱਲ ਨਹੀਂ, ਜੋ ਕਰਦਾ ਖੁੱਲਾ ਮਾਨਤਾਨ ਹੋ ਜੂ ਯਾਰ, ਕੋਈ ਗੱਲ ਨਹੀਂ।
ਖੁੱਲਾ ਮਾਨਤਾਨ ਹੋ ਜੂ ਜੋੜੇ ਚੋਂ?
ਹਾਂਜੀ, ਹੋ ਜੂ, ਹੋ ਜੂ, ਕੋਈ ਗੱਲ ਨਹੀਂ।
ਠੀਕ ਆ। ਤਾਂ
ਵੀਰ ਦੋਵੇਂ ਦੋਵੇਂ ਇੰਨਾ ਕੰਮ ਹੋ ਗਿਆ। ਦੋਵੇਂ ਝੋਟੀਆਂ ਕੀ ਜਾਂਦੇ ਨੇ ਉਹ ਦੂਸਰਾ ਘਰ ਦੀਆਂ ਪਾਲੀਆਂ ਨੇ।
ਘਰ ਦੀਆਂ ਪਾਲੀਆਂ ਦੋਵੇਂ ਪਸ਼ੂ।
ਹਾਂਜੀ,
ਤਾਂ ਵੇਖੋ ਵੀਰਿਓ, ਵੀਰ ਕਹਿੰਦਾ ਕਿ ਦੋਵੇਂ ਪਸ਼ੂ ਜੇ ਕੋਈ ਜੋੜਾ ਪਾ ਲੂਗਾ ਤਾਂ ਮਾਨਤਾਨ ਹੋ ਜੂ, ਮੋੜਾਂਗੇ ਨਹੀਂ ਕਿਸੇ ਨੂੰ। ਤੁਸੀਂ ਬਾਕੀ ਵੀਰਿਓ ਫੋਨ ਲਾ ਲਿਓ। ਝੋਟੀ ਵੀ ਬਹੁਤ ਸ਼ਾਨਦਾਰ ਆ। ਤਾਂ ਛੇ ਦੰਦ,
ਮੂੰਹ ਛਿੱਗੀ ਯਾਰ। ਹਾਂ, ਹੋ ਜਾ ਹੈ।
ਠੀਕ ਹੈ।
ਫੜਾਉਂਦੇ ਨਹੀਂ ਮੂੰਹ ਹਨਾ।
ਥੋੜੀ ਗਿਲਤ ਕਰਦੀ ਆ।
ਠੀਕ ਠੀਕ ਠੀਕ, ਕੋਈ ਨਾ ਸੱਟ ਲਾ ਲਾ ਦੇ, ਕੋਈ ਨਾ ਰਹਿੰਦੇ ਵੀਰੇ। ਤਾਂ ਬਾਕੀ ਵੀਰੇ ਆਪ ਦੀ ਵੇਖ ਪਰਖ ਕਰਕੇ ਲੈ ਜਿਓ ਹਨਾ ਵੀਰੇ। ਤਾਂ ਚੰਗੀ ਝੋਟੀ ਆ ਪਹਿਲੇ ਸੂਏ ਦੀ ਵੀ, ਤੇ ਇਹਦਾ ਤਾਂ ਬਹੁਤ ਚੰਗਾ ਰਿਕਾਰਡ ਵੀਰ ਜੀ ਦੱਸਦੇ ਆ। ਮੈਂ ਦਾ ਤੀਸਰਾ ਸੂਆ ਸੁਣੀ ਆ, ਤਾਂ ਅਠਾਰਾਂ ਲੀਟਰ ਦੁੱਧ ਕੱਢਿਆ। ਤਾਂ ਬਾਕੀ ਵੀਰ ਕਹਿੰਦਾ ਕਿ ਤੁਸੀਂ ਫੋਨ ਲਾ ਲਿਓ, ਸਾਈਆਂ ਪਾ ਦਿਓ, ਬੇਸ਼ੱਕ ਚਵਾਈ ਤੇ ਆ ਕੇ ਆਪ ਦੀ ਖਰੀਦ ਕਰ ਲਿਓ। ਤਾਂ ਬਾਕੀ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਤਾਂ ਬਾਕੀ ਵੀਰੇ ਵੀਰ ਨੂੰ ਫੋਨ ਜ਼ਰੂਰ ਲਾ ਲਿਓ, ਮਾਨ ਤਾਨ ਤੁਹਾਡਾ ਹੋ ਜੂ। ਜੋੜੇ 'ਚ ਵੀਰ ਕਹਿੰਦਾ ਖੁੱਲਾ ਮਾਨ ਤਾਨ ਕਰ ਦਾਂਗੇ ਹਨਾ ਵੀਰੇ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਖੁੱਲਾ ਮਾਨਤਾਨ ਕਰ ਦਾਂਗੇ ਵੀਰ।
ਠੀਕ ਆ ਵੀਰੇ। ਹਾਂ ਵੀਰੇ, ਆਪਣਾ ਨਾਂ ਦੱਸ ਦਿਓ ਫਿਰ ਇੱਕ ਵਾਰ।
ਵੀਰ ਜੀ, ਰਾਣਾ ਮੇਰਾ ਨਾਮ ਆ, ਪਿੰਡ ਮੀਰਾਕੋਟ ਕਲਾਂ ਆ, ਜ਼ਿਲ੍ਹਾ ਅੰਮ੍ਰਿਤਸਰ ਆ, ਤਹਿਸੀਲ ਅੰਮ੍ਰਿਤਸਰ ਆ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅੰਮ੍ਰਿਤਸਰ।
ਅੱਛਾ ਜੀ, ਹਾਂਜੀ ਠੀਕ ਹੈ ਜੀ।
ਹਾਂਜੀ,
ਫੋਨ ਨੰਬਰ ਵੀਰੇ ਦੱਸਿਓ।
ਚੁਰਾਸੀ ਦੋ ਸਤੱਤਰ ਪਚਵੰਜਾ ਸੱਤ ਚੁਹੱਤਰ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।